ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਦੋ ਤਿੰਨ ਦਿਨਾਂ ਤੋਂ ਵਿਸ਼ਾ ਵਿਚਾਰ ਰਹੇ ਹਾਂ, ਮਾਸ ਮਾਸ ਕਰ ਮੂਰਖ ਝਗੜੇ। ਕੱਲ੍ਹ ਅਸੀਂ ਉਹ ਗੁਰੂ ਨਾਨਕ ਪਾਤਸ਼ਾਹ ਜੀ ਦੇ ਉਚਾਰਨ ਕੀਤੇ ਹੋਏ ਪਾਵਨ ਸ਼ਲੋਕ, ਜੋ ਬਾਰਾਂ ਸੌ ਉਨਾਨਵੇਂ ਨੱਬੇ ਪੰਨੇ ਤੇ ਸੁਭਾਇਮਾਨ ਹਨ, ਉਹਨਾਂ ਦੀ ਅਰਥ ਵਿਚਾਰ ਜਿਹੜੇ ਹਨ ਉਹ ਆਰੰਭ ਕੀਤੇ ਸਨ। ਤੋ ਪੰਕਤੀ ਆਈ ਸੀ, ਅਭਖ ਭਖੇ ਭਖ ਤਜ ਛੋਡੇ ਅੰਧ ਗੁਰੂ ਜਿਨ ਕੇਰਾ। ਜਿਨ੍ਹਾਂ ਦਾ ਗੁਰੂ ਅਗਿਆਨਤਾ ਦੇ ਨੇ- ਨੇਤਰਾਂ ਵਿੱਚ ਉਲਝਿਆ ਹੋਇਆ, ਗਿਆਨ ਦੇ ਨੇਤਰ ਜਿਹਦੇ ਨਹੀਂ ਖੁੱਲ੍ਹੇ, ਉਹ ਅੰਨ੍ਹਿਆਂ ਵਾਲਾ ਜਿਹਦਾ ਜੀਵਨ ਹੈ, ਉਹ ਅਭਖ ਭਖੇ, ਉਹਨਾਂ ਲੋਕਾਂ ਦੀ ਹਾਲਤ ਹੈ ਕਿ ਅਭਖ ਚੀਜ਼ਾਂ ਦੇ ਭਖਦੇ ਨੇ, ਜਿਹੜੀਆਂ ਚੀਜ਼ਾਂ ਖਾਣ ਵਾਲੀਆਂ ਨੇ ਉਹ ਤਾਂ ਖਾਂਦੇ ਨੇ। ਭਖ ਤਜ ਛੋਡੇ, ਭਖ ਭਾਵ ਜਿਹੜਾ ਮਾਸ ਹੈ ਇਹ ਭਖ ਹੈ, ਖਾਣ ਯੋਗ ਚੀਜ਼ ਹੈ। ਇਸ ਵਾਸਤੇ ਅਸੀਂ ਜਿਹੜੀਆਂ ਦੋ ਤਿੰਨ ਦਿਨ ਪਹਿਲਾਂ ਗੁਰਬਾਣੀ ਦੀਆਂ ਪੰਕਤੀਆਂ ਵਿਚਾਰੀਆਂ, ਉਹਨਾਂ ਵਿੱਚ ਜਿੱਥੇ ਖਾਣ ਪੀਣ ਦੇ ਪਦਾਰਥ ਗੁਰੂ ਸਾਹਿਬ ਗਿਣਦੇ ਹਨ, ਉਹਨਾਂ ਖਾਣ ਪੀਣ ਦੇ ਪਦਾਰਥਾਂ ਵਿੱਚ ਮਾਸ ਨੂੰ ਵੀ ਗੁਰੂ ਜੀ ਗਿਣਦੇ ਹਨ। ਅਗਰ ਮਾਸ ਕੋਈ ਬਿਲਕੁਲ ਅਭਖ ਚੀਜ਼ ਹੁੰਦੀ ਤੇ ਗੁਰੂ ਸਾਹਿਬ ਨੇ ਜ਼ਰੂਰੀ ਗੱਲ ਹੈ ਕਿ ਜਿੱਥੇ ਖਾਣ ਪੀਣ ਦੇ ਪਦਾਰਥਾਂ ਦੀ ਲਿਸਟ ਜਿਹੜੀ ਪੰਕਤੀਆਂ ਵਿੱਚ ਜਗ੍ਹਾ ਤੇ ਆਈ ਹੈ, ਉੱਥੇ ਨਾਲ ਮਾਸ ਨਹੀਂ ਸੀ ਹੋਣਾ ਚਾਹੀਦਾ, ਕਿਉਂਕਿ ਸ਼ਰਾਬ ਨਹੀਂ ਆਈ, ਹੋਰ ਨਸ਼ੇ ਕਸ਼ੇ ਨਹੀਂ ਆਏ, ਹੋਰ ਬਹੁਤ ਸਾਰੀਆਂ ਐਸੀਆਂ ਚੀਜ਼ਾਂ ਜਿਹੜੀਆਂ ਇਨਸਾਨ ਦੇ ਖਾਣ, ਉਹਨਾਂ ਦਾ ਜ਼ਿਕਰ ਨਹੀਂ ਆਇਆ, ਖਾਣ ਦੇ ਪਦਾਰਥਾਂ ਦਾ ਜ਼ਿਕਰ ਆਇਆ। ਉੱਥੇ ਮਾਸ ਨੂੰ ਵੀ ਉਹ ਭੱਖ ਚੀਜ਼ਾਂ ਜਿਹੜੀਆਂ ਖਾਣ ਵਾਲੀਆਂ ਨੇ, ਭੱਖਣ ਵਾਲੀਆਂ, ਉਹਨਾਂ ਵੀ ਸ਼ਾਮਲ ਕੀਤਾ। ਤੋ ਜਿਹੜੇ ਹੋਰ ਅਭੱਖ ਚੀਜ਼ਾਂ ਭਖਦੇ ਨੇ ਪਰ ਭੱਖਣ ਯੋਗ ਖਾਣ ਯੋਗ ਮਾਸ ਜਿਹੜੇ ਨਹੀਂ ਖਾਂਦੇ, ਤਜ ਛੋਡੇ ਛੱਡ ਕੇ ਬਹਿ ਜਾਂਦੇ ਨੇ। ਅੰਧ ਗੁਰੂ ਜਿਨ ਕੇਰਾ, ਜਿਨ੍ਹਾਂ ਦਾ ਗੁਰੂ ਅਗਿਆਨਤਾ ਦੇ ਕਾਰਨ ਅੰਨ੍ਹਾ ਹੈ। ਮਾਸੂ ਨਿੰਮੇ ਮਾਸੂ ਜੰਮੇ ਹਮ ਮਾਸਾ ਕੇ ਭਾਂਡੇ। ਅਸੀਂ ਮਾਸ ਤੋਂ ਨਿੰਮੇ ਹਾਂ, ਮਾਸ ਤੋਂ ਜੰਮੇ ਹਾਂ, ਮਾਸ ਦਾ ਹੀ ਭਾਂਡਾ ਹੈ ਸਾਡਾ ਸਰੀਰ। ਗਿਆਨ ਧਿਆਨ ਕਛ ਸੂਝੈ ਨਹੀਂ ਚਤੁਰ ਕਹਾਵੈ ਪਾਂਡੇ। ਗੁਰੂ ਜੀ ਕਿਸੇ ਭਾਂਡੇ ਨੂੰ ਪੰਡਤ ਨੂੰ ਸੰਬੋਧਨ ਕਰਕੇ ਕਹਿੰਦੇ ਨੇ ਬਈ ਤੈਨੂੰ ਗਿਆਨ ਧਿਆਨ ਦੇ ਸੁਝਦਾ ਨਹੀਂ ਤੇ ਆਪਣੇ ਆਪਣੇ ਆਪ ਨੂੰ ਚਤੁਰ ਕਹਾਉਂਦਾ ਹੈ, ਤੈਨੂੰ ਪਤਾ ਹੀ ਨਹੀਂ, ਆਪਣੇ ਵੇਦਾਂ ਸ਼ਾਸਤਰਾਂ ਦਾ ਵੀ ਪਤਾ ਨਹੀਂ ਤੇ ਉਹਨਾਂ ਵਿੱਚ ਵੀ ਮਾਸ ਵਰਤੀਂਦਾ ਰਿਹਾ ਹੈ। ਮਾਸ ਪੁਰਾਣੀ ਮਾਸ ਕਤੇਬੀ ਚੋਂ ਜੁਗ ਮਾਸ ਕਮਾਣਾ। ਤੈਨੂੰ ਪਤਾ ਹੀ ਨਹੀਂ ਹੈ ਤੇਰੇ ਪੁਰਾਣਾਂ ਵਿੱਚ ਜਿਹੜੇ ਸਨਾਤਨ ਧਰਮ ਦੇ ਗ੍ਰੰਥ ਹਨ, ਪੁਰਾਣਾਂ ਵਿੱਚ ਵੀ ਮਾਸਾਂ ਦਾ ਜ਼ਿਕਰ ਆਇਆ ਹੈ। ਮਾ-, ਮਾਸ ਪੁਰਾਣੀ ਪੁਰਾਣਾਂ ਵਿੱਚ, ਮਾਸ ਕਤੇਬੀ, ਕਤੇਬੀ ਇਸਲਾਮੀ ਮਤ ਦੇ ਚਾਰ ਗ੍ਰੰਥ ਜਿਹੜੇ ਹਨ, ਕਿਤਾਬ ਚੋਂ ਜੁਗ ਮਾਸ ਕਮਾਣਾ, ਚੋਂ ਜੁਗਾਂ ਵਿੱਚ ਇਹ ਮਾਸ ਜਿਹੜਾ ਇਹ ਇਸ ਦਾ ਖਾਣ ਪੀਣ ਕਮਾਨ ਜਿਹੜਾ ਇਹ ਚੱਲਦਾ ਰਿਹਾ ਹੈ। ਪਿੱਛੇ ਵੀ ਐਸੀ ਗੈਂਡਾ ਮਾਰ ਹੋਮ ਜੱਗ ਕੀ ਇਹ ਦੇਵਤਿਆਂ ਕੀ ਬਾਣੇ। ਗੈਂਡਾ ਮਾਰ ਕੇ ਹੋਮ ਜੱਗ ਕਰਦੇ ਸਨ, ਇਹ ਵੀ ਦੇਵਤਿਆਂ ਦੀ ਇੱਕ ਮਰਿਆਦਾ ਰਹੀ ਹੈ, ਬਾਣ ਰਹੀ ਹੈ, ਉਹਨਾਂ ਦੀ ਇੱਕ ਇਹ ਵਿਧੀ ਰਹੀ ਹੈ। ਇੱਥੇ ਮੈਂ ਇੱਕ ਚੀਜ਼ ਹੋਰ ਸਪਸ਼ਟ ਕਰ ਦੇਵਾਂ, ਜਿਹੜੇ ਕਈ ਸਨਾਤਨੀ ਵੀਰ ਆਪਣੇ ਆਪ ਨੂੰ, ਅ, ਸਮਝਦੇ ਨੇ ਕਿ ਅਸੀਂ ਸਨਾਤਨ ਮਤ ਦੇ ਮੰਨਣ ਵਾਲੇ ਦਾ ਸਨਾਤਨ ਵਿੱਚ, ਅ, ਇਸ ਨੂੰ ਵੈਸ਼ਨੂੰ ਮਤ ਬਣਾਈ ਬੈਠੇ ਨੇ, ਇਸ ਨੂੰ ਉਹ ਸੋਚਦੇ ਨੇ ਕਿ ਜੀ ਮਾਸ ਮਨਾ ਹੈ ਜੀ, ਟੋਟਲੀ ਮਨਾ ਹੈ। ਮੈਂ ਉਹਨਾਂ ਦੇ ਗਿਆਤ ਵਾਸਤੇ ਇੱਥੇ ਦੋ ਸੌ ਛਿਆਹਠ ਨੰਬਰ ਸ਼ਲੋਕ ਮਨੂ ਸਿਮਰਤੀ ਦਾ, ਮਨੂ ਸਿਮਰਤੀ ਅਨੁਸਾਰ ਹੀ ਤਕਰੀਬਨ ਸਾਰੇ ਬ੍ਰਾਹਮਣੀ ਕਰਮ ਕਾਂਡ ਜੋ ਚਾਹੇ ਉਹ ਜਨਮ ਸੰਸਕਾਰ ਹੈ, ਉਹ ਮ੍ਰਿਤਕ ਸੰਸਕਾਰ ਹੈ, ਇਹਨਾਂ ਦਾ ਵਿਆਹ ਸ਼ਾਦੀ ਹੈ ਜਾਂ ਕੁਝ ਵੀ ਜਿਹੜੇ ਇਹਨਾਂ ਦੇ ਮੁੱਖ ਸੰਸਕਾਰ ਹਨ, ਉਹ ਵੀ ਸਨਾਤਨੀ ਲੋਕ ਜਿਹੜੇ ਨੇ ਉਹ ਮਨੁਸਮ੍ਰਿਤੀ ਅਨੁਸਾਰ ਹੀ ਜ਼ਿਆਦਾ ਕਰਦੇ ਨੇ। ਤੋ ਮਨੁਸਮ੍ਰਿਤੀ ਵਿੱਚ ਸ਼ਰਾਧਾਂ ਦੇ ਬਾਰੇ ਜਿੱਥੇ ਲਿਖਿਆ ਵੀ ਸ਼ਰਾਧ ਕਰਨੇ ਚਾਹੀਦੇ ਨੇ, ਉੱਤੇ ਦੋ ਸੌ ਛਿਆਹਠਵਾਂ ਸ਼ਲੋਕ ਹੈ। ਇਹ ਸੰਸਕ੍ਰਿਤ ਵਿੱਚ ਹੈ, ਸੰਸਕ੍ਰਿਤ ਮੈਨੂੰ ਨਹੀਂ ਆਉਂਦੀ, ਪਰ ਮੈਂ ਜਿਹੜੀ ਇਹ ਪੁਸਤਕ ਲਿਆਂਦੀ ਸੀ, ਇਹ ਸੰਸਕ੍ਰਿਤ ਦੇ ਸ਼ਲੋਕਾਂ ਦੇ ਨਾਲ ਹਿੰਦੀ ਅਨੁਵਾਦ ਹੋਇਆ ਦਾ। ਅਨੁਵਾਦ ਵੀ ਲਿਖਦੇ ਨੇ ਦੋ ਸੌ ਛਿਆਹਠਵੇਂ ਸ਼ਲੋਕ ਕਿ पितरों को विधिवत दिया हुआ हव्य जो उन्हें चिरकाल या अनंत काल के लिए तृप्त देने वाला होता है, वह सब कहता हूँ। ਬਈ ਬਹੁਤੇ ਸਮੇਂ ਲਈ, ਅਨੰਤ ਕਾਲ ਲਈ ਜਿਹੜੀ ਚੀਜ਼ ਤ੍ਰਿਪਤ ਕਰਨ ਵਾਲੀ ਹੈ ਪਿਤਰੀਆਂ ਨੂੰ, ਉਹ ਕਿਹੜਾ ਉਹਨਾਂ ਨੂੰ ਭੋਜਨ ਦੇਣਾ ਚਾਹੀਦਾ, ਮੈਂ ਉਹਦਾ ਜ਼ਿਕਰ ਕਰਦਾ ਹਾਂ ਇਸ ਸ਼ਲੋਕ ਵਿੱਚ। ਅੱਗੇ ਦੋ ਸੌ ਸਤਾਹਠ ਵਿੱਚ ਲਿਖਦੇ ਨੇ, तिल, धान्य, यव, उर्द मूल और फल, इनमें से कोई एक वस्तु विधिवत देने से मनुष्य के पितर एक महीने तक तृप्त होते हैं। ਯਾਨੀ ਇਹ ਜਿਹੜੇ ਵੈਸ਼ਨੂੰ ਭੋਜਨ, ਜਿਨ੍ਹਾਂ ਵਿੱਚ ਆ ਗਏ ਤਿਲ, ਧਾਨ ਭਾਵ ਚਾਵਲ, ਯਬ, ਉਰਦ ਦਾਲ, ਫਲ ਵਗੈਰਾ, ਫਲ ਫਰੂਟ, ਸਬਜ਼ੀਆਂ, ਇਹ ਇਹਨਾਂ ਨੂੰ ਅਗਰ ਪਿਤਰੀਆਂ ਨਿਮਿਤ ਸਰਾਧ ਹੀ ਦਿੰਦੇ ਹਾਂ ਤੇ ਪਿਤਰੀਆਂ ਇੱਕ ਮਹੀਨੇ ਵਾਸਤੇ ਤ੍ਰਿਪਤ ਹੁੰਦੀਆਂ ਨੇ। ਸ਼ਲੋਕ ਨੰਬਰ ਦੋ ਸੌ ਅਠਾਹਠ ਵਿੱਚ ਲਿਖਦੇ ਨੇ, मछलियों के मांस से दो महीने। ਹੁਣ ਦੇਖੋ ਮਾਂਸ ਦਾ ਜ਼ਿਕਰ ਕਿ मछलियों के मांस से दो महीने, हिरण के मांस से तीन महीने, भेड़ के मांस से चार महीने और खाद्य पक्षी के मांस से पाँच महीने तक पितरों की तृप्ति होती है। ਜਿਹੜੇ ਭੋਜਨ ਅੱਜ ਕੱਲ੍ਹ ਦੇ ਰਹੇ ਨਾ ਖੀਰਾਂ ਪੂੜੀਆਂ, ਇਹਨਾਂ ਲਈ ਦੱਸਿਆ ਕਿ ਇੱਕ ਮਹੀਨਾ ਤ੍ਰਿਪਤ ਹੁੰਦੇ ਨੇ ਸਿਰਫ ਪਿੱਤਰ, ਬਾਕੀ ਗਿਆਰਾਂ ਮਹੀਨੇ ਭੁੱਖੇ ਰਹਿੰਦੇ ਨੇ। ਪਰ ਮਾਸ, ਇਹ ਜਿਹੜੇ ਮਾਸ ਗਿਣੇ ਮਛਲੀਆਂ ਦਾ ਤੇ ਹਿਰਨ ਦਾ ਤੇ मछलियों के मांस से दो महीने, हिरण के मांस से तीन महीने, भेड़ के मांस से चार महीने और खाद्य पक्षी के मांस से पाँच महीने तक पितरों को तृप्ति होती है। ਇਹ ਕਹਿੰਦੇ ਨੇ ਜੀ ਮਾਸ ਨਹੀਂ ਖਾਣਾ ਚਾਹੀਦਾ। ਦੂਜੇ ਪਾਸੇ ਅਗਲਾ ਸ਼ਲੋਕ ਆ ਗਿਆ ਜੀ, ਦੋ ਸੌ ਉਨੱਤਰ ਨੰਬਰ ਜਿਹੜਾ ਸ਼ਲੋਕ ਹੈ, बकरे के मांस से छः महीने, पक्षित चित्रमुर्ग, ਇਹ ਪਕਸ਼ਿਤ ਕੋਈ ਮੁਰਗ ਲਿਖਿਆ, ਚਿੱਤਰ ਮੁਰਗ, ਉਸਦਾ ਬ੍ਰੈਕਟ ਹੀ ਲਿਖਿਆ, के मांस से सात महीने, एक अतिथ्य हिरण के मांस से आठ महीने और रुरर नामक मुर्ग के मांस से नौ महीने तक पितरों को तृप्ति होती है। ਦੱਸੋ ਜੀ, ਇਹ ਤੁਹਾਡੇ ਤੁਸੀਂ, ਮੈਂ ਤਾਂ ਕੋਈ ਬ੍ਰਾਹਮਣ ਇੱਧਰ ਸ਼ਰਾਧਾਂ ਵਿੱਚ ਮਾਸ ਲਾਉਂਦਾ ਨਹੀਂ ਦੇਖਿਆ, ਬਲਕਿ ਸ਼ਰਾਧਾਂ ਦੇ ਦਿਨਾਂ 'ਚ ਮਾਸ ਹੀ ਚੱਲਦੇ ਨੇ, ਕਹਿੰਦੇ ਨੇ ਜੀ ਇਹ ਸ਼ਰਾਧਾਂ ਦੇ ਦਿਨ ਚੱਲਦੇ ਪਏ ਨੇ, ਇਹਨਾਂ ਵਿੱਚ ਮਾਸ ਅੰਡਾ ਨਹੀਂ ਇਸਤੇਮਾਲ ਕਰਨਾ। ਇੱਥੇ ਤਾਂ ਸ਼ਰਾਧਾਂ ਵਿੱਚ ਮਾਸ ਲੱਗਣਾ ਲਿਖਿਆ ਦਾ। ਅੱਛਾ, ਅਗਲਾ ਜਿਹੜਾ ਸ਼ਲੋਕ ਹੈ ਦੋ ਸੌ ਦਸ ਦਸ ਨੰਬਰ ਸ਼ਲੋਕ, ਉਹਦੇ ਵਿੱਚ ਲਿਖਦੇ ਨੇ जंगली सूअर और जंगली भैंसे के मांस से दस मास और खरा तथा कछुए के मांस से ग्यारह मास तक तृप्त हो रहते हैं। ਯਾਨੀ ਜਿਹੜੀਆਂ ਜਿਹੜੀਆਂ ਪਿਤਰੀਆਂ ਨੇ, ਜਿਨ੍ਹਾਂ ਨੇ ਇਹਨਾਂ ਦੇ ਖਿਆਲ ਮੁਤਾਬਕ ਜਿਹੜੇ ਮਰੇ ਹੋਏ ਪ੍ਰਾਣੀ ਸਾਡੇ ਬਜ਼ੁਰਗ ਨੇ, ਉਹ ਪਿਤਰੀਆਂ ਰੂਪ ਵਿੱਚ ਹੋ ਕੇ ਸ਼ਰਾਧਾਂ ਦੇ ਦਿਨਾਂ ਵਿੱਚ ਮਾਤ ਲੋਕ ਵਿੱਚ ਆ ਜਾਂਦੇ ਨੇ ਉਹਨਾਂ ਦੀ ਅੰਨ ਭੋਜਨ ਨਾਲ ਸੇਵਾ ਕੀਤੀ ਜਾਏ ਤੇ ਉਹ ਕੁਸ਼ਲਤਾ ਦਾ ਵਰ ਦੇ ਕੇ ਜਾਂਦੇ ਨੇ, ਤੇ ਜੇ ਨਾ ਕੀਤੀ ਜਾਏ ਤੇ ਉਹ ਸ਼ਰਾਪ ਵੀ ਦੇ ਕੇ ਜਾਂਦੇ ਨੇ। ਐਸਾ ਲਿਖਿਆ ਇਸੇ ਮਨੁਸਮ੍ਰਿਤੀ ਦੇ ਵਿੱਚ। ਤੇ ਉਹਨਾਂ ਨੂੰ ਰਜਾਣ ਵਾਸਤੇ ਕਿਹੜੇ ਕਿਹੜੇ ਭੋਜਨ ਦੇਣੇ ਚਾਹੀਦੇ ਨੇ, ਉਹਦੇ ਵਿੱਚ ਤੁਸੀਂ ਦੇਖੋ ਜੀ, जंगली सुअर और जंगली भैंसे के मांस से दस मास और खरा तथा कछुए के मांस से ग्यारह मास तक तृप्त रहते हैं। ਤੁਸੀਂ ਤੇ ਸਾਗ ਸਬਜ਼ੀਆਂ ਖਵਾ ਕੇ ਇੱਕ ਮਹੀਨੇ ਨੂੰ ਖਵਾਉਂਦੇ ਉਹਨਾਂ ਨੂੰ, ਤੇ ਕਹਿੰਦੇ ਜੀ ਮਾਸ ਨਹੀਂ ਖਾਣਾ। ਅੱਛਾ, ਅਗਲਾ ਜਿਹੜਾ ਸ਼ਲੋਕ ਹੈ ਦੋ ਸੌ ਗਿਆਰਾਂ ਨੰਬਰ, ਉਹਦੇ ਵੀ ਦੱਸਦੇ ਨੇ, गाय के दूध का पायस खीर से एक वर्ष तक और भक्षण जल पीते समय जिस बकरे का कान जल में भींगे और ਅ, ਸ਼ਵੇਤ ਵਰਨ ਕਾ ਹੋ, ਸ਼ਵੇਤ ਵਰਨ ਦਾ ਹੋਵੇ ਤੇ ਜਿਹਦੇ ਅ, ਪਾਣੀ ਪੀਂਦਾ ਹੋਵੇ ਤੇ ਉਹਦੇ ਬੱਕਰੇ ਦੇ ਜਿਹੜੇ ਕੰਨ ਹਨ ਉਹ ਪਾਣੀ ਵਿੱਚ ਪਾਣੀ ਨਾਲ ਛੂੰਹਦੇ ਹੋਣ, के मांस से बारह वर्ष तक पितरों की तृप्ति होती है। ਦੱਸੋ ਜੀ, ਇਹ ਜਿਹੜੇ ਲੋਕ ਜਿਨ੍ਹਾਂ ਬ੍ਰਾਹਮਣਵਾਦੀ ਲੋਕ ਜਿਹੜੇ ਮਾਸ ਮਾਸ ਤੇ ਅੰਡੇ ਅੰਡੇ ਕੋਲੋਂ ਬੜੇ ਨੱਸਦੇ ਫਿਰਦੇ ਨੇ, ਨੱਕ ਪਕੜਦੇ ਨੇ, ਅਮ, ਫੜ ਕਰ ਲੋਕਾਂ ਨੂੰ ਦਿਖਲਾਵੇਂ ਗਿਆਨ ਧਿਆਨ ਨਹੀਂ ਸੂਝੈ, ਹੈਂ, ਤੇ ਨੱਕ ਪਕੜ ਕੇ ਬਹਿ ਜਾਂਦੇ ਨੇ ਵੀ ਬਦਬੂ ਆ ਗਈ ਜੀ ਮਾਸ ਦੀ, ਅੰਡੇ ਦੀ। ਇਹਨਾਂ ਦੇ ਸਰਾਧਾਂ ਵਿੱਚ ਇਹ ਕੁਝ ਲਿਖਿਆ ਹੈ। ਕਿ ਜੇ ਮੈਂ ਗਲਤ ਬੋਲਦਾ ਹੋਵਾਂ, ਕੋਈ ਸਨਾਤਨੀ ਬੰਦਾ ਮਨੁਸਮ੍ਰਿਤੀ ਦੇ ਇਹ ਸ਼ਲੋਕ ਨੰਬਰ ਇਹ ਦੋ ਸੌ ਬਾਹਠ ਤੋਂ ਲੈ ਕੇ ਦੋ ਸੌ ਗਿਆਰਾਂ ਬਾਰਾਂ ਤੱਕ ਤੱਕ ਲਵੇ ਕਿ ਉਹਦੇ 'ਚ ਕੀ ਲਿਖਿਆ ਹੋਇਆ ਹੈ। ਤੋ ਗੁਰੂ ਜੀ ਇਸ ਵਾਸਤੇ ਪੰਡਤ ਨੂੰ ਕਹਿੰਦੇ ਨੇ ਕਿ ਪੰਡਤਾ, ਤੂੰ ਜਾਣਦਾ ਹੀ ਨਹੀਂ ਹੈ, ਤੂੰ ਤੇ ਐਵੇਂ ਡਰਾਮੇ ਕਰਦਾ ਹੈ, ਤੈਨੂੰ ਇਹ ਨਹੀਂ ਪਤਾ, ਗਿਆਨ ਧਿਆਨ ਕਛ ਸੂਝੈ ਨਹੀਂ, ਚਤੁਰ ਕਹਾਵੈ ਪਾਂਡੇ, ਮਾਸ ਪੁਰਾਣੀ ਮਾਸ ਕਤੇਬੀ, ਚਹੁ ਜੁਗ ਮਾਸ ਕਮਾਣਾ, ਜਜ ਕਾਜ ਵਿਆਹ ਸੁਹਾਵੈ, ਉਥੈ ਮਾਸ ਸਮਾਣਾ। ਜੱਜ ਕਾਜ ਵਿਆਹ ਢੰਗ, ਵਿਆਹ ਢੰਗਾਂ ਵਿੱਚ ਵੀ ਮਾਸ ਸੋਭਦਾ ਹੈ। ਗੁਰੂ ਜੀ ਦੇ ਇਹ ਇਸ ਸ਼ਬਦ ਵਿੱਚ ਗੁਰੂ ਜੀ ਇਹ ਕਹਿ ਰਹੇ ਨੇ ਕਿ ਜੱਜ ਕਾਜ ਵਿਆਹ ਸੁਹਾਵੈ, ਸੁਹਾਉਂਦਾ ਹੈ ਮਾਸ। ਤੇ ਇਹ ਸਾਡੇ ਭਾਈ ਸਾਹਿਬ ਦਮਦਮੀ ਟਕਸਾਲ ਦੇ ਮੁਖੀ ਸਾਹਿਬ ਅਰਥ ਕਰ ਰਹੇ ਨੇ, ਨਹੀਂ ਜੀ, ਮਾਸ ਅਪੱਕ ਹੈ ਤੇ ਬਾਕੀ ਚੀਜ਼ਾਂ ਪੱਕ ਨੇ। ਇਹ ਇਹਦੇ ਕੀ ਅਰਥ ਕਰੋਗੇ ਜੀ? ਮੈਨੂੰ ਤੇ ਮੇਰੀ ਤੇ ਬੁੱਧੀ ਥੋੜੀ ਹੈ ਜੀ, ਮੈਂ ਅਨਪੜ੍ਹ ਬੰਦਾ, ਮੈਨੂੰ ਤੇ ਇਹ ਸਮਝ ਆਉਂਦੀ ਹੈ, ਜੱਜ ਕਾਜ ਵਿਆਹ ਸੁਹਾਵੈ, ਸੁਹਾਵ ਮੈਨੇ ਸੋਭਦਾ ਹੈ। ਕੀ ਸੋਭਦਾ ਹੈ? ਉੱਥੇ ਮਾਸ ਸਮਾਣਾ, ਉੱਥੇ ਮਾਸ ਜਿਹੜਾ ਸਮਾਇਆ ਜਾਂਦਾ ਹੈ, ਲਗਾਇਆ ਜਾਂਦਾ ਹੈ, ਉਹ ਸੋਭਦਾ ਹੈ। ਇਸਤਰੀ ਪੁਰਖ ਨਿਪਜੇ ਮਾਸੂ ਪਾਤਸ਼ਾਹ ਸੁਲਤਾਨਾ। ਇਸਤਰੀਆਂ, ਪੁਰਸ਼ ਤੇ ਬੜੇ ਬੜੇ ਪਾਤਸ਼ਾਹ, ਰਾਜਾ, ਮਹਾਰਾਜੇ, ਗੁਰੂ, ਪੀਰ, ਪੀਰ, ਪੈਗੰਬਰ, ਅਵਤਾਰ, ਇਹ ਸਭ ਇਹ ਮਾਸ ਦੇ ਹੀ ਬਣੇ ਹੁੰਦੇ ਨੇ। ਇਸਤਰੀ ਪੁਰਖ ਨਿਪਜੇ ਮਾਸੂ ਪਾਤਸ਼ਾਹ ਸੁਲਤਾਨਾ, ਜੇ ਉਹ ਦੀਸੇ ਨਰਕ ਜਾਂਦੇ ਤਾਂ ਉਨਕਾ ਦਾਨ ਨਾ ਲੈਣਾ। ਜੇ ਬਈ ਇਹ ਮਾਸਾਹਾਰੀ ਲੋਕ ਹਨ, ਇਹ ਨਰਕਾਂ 'ਚ ਜਾਣਗੇ ਸਾਰੇ, ਤੇ ਜਿਹੜੇ ਵੈਸ਼ਨੂੰ ਨੇ ਉਹ ਸਵਰਗਾਂ 'ਚ ਜਾਣਗੇ। ਤੇ ਫਿਰ ਗੁਰੂ ਸਾਹਿਬ ਕਹਿ ਰਹੇ ਨੇ ਫਿਰ ਉਨਕਾ ਦਾਨ ਨਾ ਲੈਣਾ। ਜਿਹੜੇ ਵੈਸ਼ਨੂੰ ਬਣੇ ਫਿਰਦੇ ਨੇ, ਉਹ ਇਹਨਾਂ ਲੋਕਾਂ ਦੇ ਘਰੋਂ ਜਾ ਕੇ ਦਾਨ ਤੇ ਲੈ ਆਉਂਦੇ ਨੇ, ਉਹਨਾਂ ਦਾ ਖਾਧਾ ਹੋਇਆ ਧਨ, ਰਿਸ਼ਵਤਖੋਰੀ ਦਾ ਧਨ ਵੀ ਲੈ ਲੈਂਦੇ ਨੇ, ਉੱਥੇ ਪਾਪ ਨਹੀਂ ਹੈ। ਉਹਨਾਂ ਦੇ ਘਰੋਂ ਧਨ ਲੈ ਕੇ ਆਪਣੇ ਗੁਜ਼ਾਰੇ ਚਲਾਉਂਦੇ ਨੇ, ਉਹ ਤੇ ਮਾਸਾਹਾਰੀ ਨੇ ਸਾਰੇ, ਫਿਰ ਉਹਨਾਂ ਕੋਲੋਂ ਕਿਉਂ ਲੈਂਦੇ ਹੋ? ਤੇ ਗੁਰੂ ਸਾਹਿਬ ਉਹ ਗੱਲ ਕਹਿੰਦੇ ਨੇ, ਜੇ ਉਹ ਦੀਸੇ ਨਰਕ ਜਾਂਦੇ ਤਾਂ ਉਨਕਾ ਦਾਨ ਨਾ ਲੈਣਾ। ਫਿਰ ਉਹਨਾਂ ਕੋਲੋਂ ਦਾਨ ਵੀ ਨਹੀਂ ਲੈਣਾ ਚਾਹੀਦਾ ਇਹਨਾਂ ਨੂੰ। ਦੇਂਦਾ ਨਰਕ ਸੁਰਗ ਲੈਂਦੇ। ਵਾਹ ਓਏ ਲੋਕੋ, ਗੁਰੂ ਸਾਹਿਬ ਕਹਿੰਦੇ ਨੇ ਬਈ ਇਹ ਮਾਸ ਖਾਣ ਵਾਲਿਆਂ ਨੂੰ ਦਿੰਦੇ ਨੇ ਨਰਕ, ਤੇ ਆਪ ਜਿਹੜੇ ਵੈਸ਼ਨੂੰ ਬਣੇ ਫਿਰਦੇ ਨੇ, ਵੈਸ਼ਨੂੰ ਹੈ ਨਹੀਂ ਵੈਸੇ, ਇੱਕ ਨਕਲੀ ਵੈਸ਼ਨੂੰ ਬਣੇ ਫਿਰਦੇ ਨੇ। ਉਹ ਆਪ ਲੈਂਦੇ ਨੇ ਸੁਰਗ, ਲੈਂਦੇ ਸੁਰਗ, ਸੁਰਗ ਲੈਂਦੇ ਨੇ ਤੇ ਦਿੰਦੇ ਨਰਕ, ਦਿੰਦੇ ਨਰਕ ਸੁਰਗ ਲੈਂਦੇ, ਦੇਖੋ ਇਹ ਧਿੰਗਾਣਾ, ਇਹ ਧੋਖਾ ਦੇਖੋ ਇਹਨਾਂ ਲੋਕਾਂ ਦਾ। ਇਹ ਗੁਰੂ ਸਾਹਿਬ ਜਿਹੜੇ ਮਾਸ ਮਾਸ ਦਾ ਝਗੜਾ ਪੈ ਬੈਠੇ ਨੇ, ਮਾਸ ਖਾਣਾ ਅੰਡਾ ਖਾਣਾ ਪਾਪ ਹੈ, ਉਹਨਾਂ ਨੂੰ ਗੁਰੂ ਸਾਹਿਬ ਕਹਿੰਦੇ ਨੇ ਧਿੰਗਾਣਾ, ਧੋਖਾ ਕਰ ਰਹੇ ਨੇ ਸੰਸਾਰ ਨਾਲ, ਸੰਸਾਰ ਦੇ ਵਿੱਚ ਅਗਿਆਨਤਾ ਦਾ ਪ੍ਰਸ਼ਾਦ ਵਰਤਾ ਰਹੇ ਨੇ, ਇਹ ਸੱਚਾ ਗਿਆਨ ਨਹੀਂ ਦੇ ਰਹੇ ਲੋਕਾਂ ਨੂੰ। ਆਪ ਨਾ ਬੂਝਾ ਲੋਕ ਬੁਝਾਏ, ਪਾਂਡੇ ਖਰਾ ਸਿਆਣਾ। ਬਈ ਪੰਡਤਾ ਤੂੰ ਚੰਗਾ ਖਰਾ ਸਿਆਣਾ ਹੀ ਬਈ, ਆਪ ਤੇ ਬੁੱਝਦਾ ਨਹੀਂ, ਲੋਕਾਂ ਨੂੰ ਗਿਆਨ ਦੇਈ ਬਣਦਾ ਫਿਰਦਾ। ਇਹ ਸਾਡੇ ਜਿਹੜੇ ਪਾਂਡੇ ਨੇ, ਕੇਸਾਧਾਰੀ ਪਾਂਡੇ, ਜਿਹੜੇ ਬੜੀ ਬੜੀ ਜਥੇਬੰਦੀਆਂ ਬਣੀਆਂ ਫਿਰਦੇ ਨੇ, ਮਾਸ ਦੇ ਖਿਲਾਫ ਡਾਂਗਾ ਚੁੱਕੀ ਫਿਰਦੇ ਨੇ, ਕਿਸੇ ਕਿਰਪਾਨਧਾਰੀ ਨੂੰ, ਅੰਮ੍ਰਿਤਧਾਰੀ ਨੂੰ ਮਾਸ ਖਾਂਦੇ ਦੇਖ ਜਾਂਦਾ ਕੁੱਟ-ਕੁੱਟ ਕੇ। ਓਏ ਇਹ ਕਿੱਥੇ ਲਿਖਿਆ ਗੁਰੂ ਗ੍ਰੰਥ ਸਾਹਿਬ ਵਿੱਚ? ਜੇ ਬੜੇ ਹਵਾਲੇ ਦਿੰਦੇ ਹੋ, ਇਹ ਗੁਰੂ ਗ੍ਰੰਥ ਸਾਹਿਬ ਵਿੱਚ ਕਿੱਥੇ ਲਿਖਿਆ ਕਿ ਮਾਸਾਹਾਰੀਆਂ ਨੂੰ ਕੁੱਟਦੇ ਫਿਰੋ ਜਾ ਕੇ, ਜੇ ਉਹਨੇ ਕਿਰਪਾਨ ਧਾਰਨ ਕੀਤੀ? ਇਹ ਕਿੱਥੇ ਲਿਖਿਆ ਦਾ ਹੈ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕਿ ਜਿਹੜਾ ਪੰਜ ਕਕਾਰੀ ਵਰਦੀ ਦਾ ਧਾਰਨੀ ਹੈ ਜਾਂ ਗੁਰਸਿੱਖ ਹੈ, ਉਹਨੂੰ ਮਾਸ ਅੰਡਾ ਨਹੀਂ ਖਾਣਾ ਚਾਹੀਦਾ? ਇੱਕ ਸ਼ਬਦ ਮੈਨੂੰ ਦੱਸ ਦਿਓ ਜਿਹਦੇ ਵਿੱਚ ਜਿਸ ਤਰ੍ਹਾਂ ਸ਼ਰਾਬ ਦੇ ਬਾਰੇ ਲਿਖਿਆ ਵੀ ਸ਼ਰਾਬ ਪੀਣ ਨਾਲ ਮੱਤ ਵਿੱਚ ਬਰਲ ਪੈ ਜਾਂਦਾ, ਪਾਗਲਪਨ ਆ ਜਾਂਦਾ, ਆਪਣੇ ਪਰਾਏ ਦੀ ਪਛਾਣ ਨਹੀਂ ਰਹਿੰਦੀ, ਕਮਜ਼ੋਰੀਆਂ ਨੁਕਸ ਦੱਸੇ ਨੇ ਸ਼ਰਾਬ ਦੇ, ਐਬਾਂ ਦੇ। ਇਸ ਤਰ੍ਹਾਂ ਉਹ ਸ਼ਬਦ ਮੈਨੂੰ ਦੱਸੋ ਜਿਸ ਵਿੱਚ ਮਾਸ ਦਾ ਨੁਕਸ ਦੱਸਿਆ ਹੋਵੇ ਕਿ ਮਾਸ ਖਾਣਾ ਪਾਪ ਹੈ, ਮਾਸ ਖਾਣਾ ਜੀਵ ਹੱਤਿਆ ਹੈ, ਮਾਸ ਖਾਣਾ ਤਾਮਸ ਕਜਾ ਹੈ, ਮਾਸ ਖਾਣ ਨਾਲ ਸਿਮਰਨ ਨਹੀਂ ਹੁੰਦਾ। ਇੱਕ ਸ਼ਬਦ ਮੈਨੂੰ ਇਹੋ ਜਿਹਾ ਦੱਸ ਦਿਓ ਜਿਹਦੇ ਵਿੱਚ ਮਾਸ ਖਾਣ ਦੇ ਨੁਕਸ ਦੱਸੇ ਗਏ ਹੋਣ। ਤੋ ਇੱਥੇ ਦੇਂਦਾ ਨਰਕ ਸੁਰਗ ਲੈਂਦੇ, ਦੇਖੋ ਇਹ ਧਿੰਗਾਣਾ, ਆਪ ਨਾ ਬੂਝੈ ਲੋਕ ਬੁਝਾਏ, ਪਾਂਡੇ ਖਰਾ ਸਿਆਣਾ। ਪਾਂਡੇ ਤੂੰ ਜਾਣਾ ਹੀ ਨਹੀਂ ਕਿੱਥੋਂ ਮਾਸ ਉਪਰਨਾ। ਇਹ ਪੰਡਤਾ ਤੂੰ ਜਾਣਦੇ ਨਹੀਂ ਮਾਸ ਪੈਦਾ ਕਿੱਥੋਂ ਹੁੰਦਾ ਹੈ। ਤੋਇਓ ਅੰਨ ਕਮਾਦ ਕਪਾਹਾ, ਤੋਇਓ ਕਹਿੰਦੇ ਨੇ ਪਾਣੀ, ਅੰਨ ਅਨਾਜ, ਕਮਾਦ ਕਪਾਹਾ, ਤੋਇਓ ਤ੍ਰਿਭੁਵਨ ਗੰਨਾ, ਸਾਰੇ ਗੰਨਾ ਪੀਂਦੇ ਆ ਨਾ। ਤੋਹਿ ਆਖੈ ਹੂੰ ਬਹੁ ਵੀ ਹੱਛਾ, ਤੋਹੇ ਬਹੁਤ ਬੇਕਾਰਾ। ਤੂੰ ਤੇ ਕਹਿੰਦਾ ਵੀ ਮੈਂ ਬੜਾ ਚੰਗਾ ਵੈਸ਼ਨੂੰ ਹਾਂ, ਪਰ ਸਾਰੇ ਵਿਕਾਰ ਤੇਰੇ 'ਚ ਭਰੇ ਪਏ ਨੇ, ਕਿਉਂਕਿ ਤੈਨੂੰ ਇਹ ਨਹੀਂ ਪਤਾ ਹੁੰਦਾ ਕਿ ਪਾਂਡੇ ਕਿ ਕਿੱਥੋਂ ਮਾਸ ਉਪਰਨਾ, ਮਾਸ ਕਿੱਥੋਂ ਪੈਦਾ ਹੁੰਦਾ, ਮਾਸ ਬਣਦਾ ਕਿਸ ਤਰ੍ਹਾਂ ਹੈ। ਇਹ ਜਿਹੜੀਆਂ ਅਸੀਂ ਪਦਾਰਥ ਖਾਂਦੇ, ਜਿਹਨੂੰ ਅਸੀਂ ਵੈਸ਼ਨੂੰ ਭੋਜਨ ਕਹਿੰਦੇ ਹਾਂ, ਤਿਲ, ਚਾਵਲ, ਦਾਲ, ਸਬਜ਼ੀਆਂ, ਸਾਗ ਵਗੈਰਾ, ਇਹ ਅੰਨ, ਕਮਾਦ, ਕਪਾਹ, ਇਹਨਾਂ ਦੇ ਕਾਰਨ ਤੇ ਮਾਸ ਵੱਧਦਾ ਸਾਡੇ ਜਿਸਮ ਦਾ। ਇਹ ਚੀਜ਼ਾਂ ਮਾਸ ਵਧਾਉਂਦੀਆਂ ਨੇ ਸਾਡਾ। ਇਹ ਚੀਜ਼ਾਂ ਜਿਹੜੇ ਲੋਕ ਵੈਸ਼ਨੂੰ ਨੇ, ਉਹਨਾਂ ਦਾ ਮਾਸ ਅਗਰ ਚੀਜ਼ਾਂ ਸਾਰੀਆਂ ਛੱਡ ਦੇਣ ਨਾ, ਮਾਸ ਸੁੱਕ ਸੁੱਕ ਕੇ ਹੱਡੀਆਂ ਰਹਿ ਜਾਣਗੀਆਂ। ਜਿਨ੍ਹਾਂ ਚੀਜ਼ਾਂ 'ਚੋਂ ਮਾਸ ਪੈਦਾ ਹੁੰਦਾ ਹੈ, ਜਿਹੜਾ ਮਾਸ ਦਾ ਸੋਰਸ ਹੈ, ਉਹ ਸਾਰੇ ਖਾਈ ਜਾ ਰਹੇ ਹੋ, ਉਹ ਸਾਰੇ ਪੀ ਜਾ ਰਹੇ ਹੋ ਤੁਸੀਂ ਲੋਕ। ਪਾਂਡੇ ਤੂੰ ਜਾਣਾ ਹੀ ਨਹੀਂ ਕਿੱਥੋਂ ਮਾਸ ਉਪੰਨਾ, ਤੋਹਿ ਅਨ ਕਮਾਦ ਕਪਾਹ, ਤੋਹਿ ਤ੍ਰਿਭੁਵਨ ਗੰਨਾ, ਤੋਹਿ ਆਖੈ ਹੂੰ ਬਹੁ ਵਿਧੀ ਅੱਛਾ, ਤੋਹਿ ਬਹੁਤ ਬੇਕਾਰਾ, ਏਤੇ ਰਸ ਛੋੜ ਹੋਵੈ ਸੰਨਿਆਸੀ, ਨਾਨਕ ਕਹਿ ਵਿਚਾਰਾ। ਨਾਨਕ ਕਹਿ ਰਹੇ ਨੇ, ਮੈਂ ਇਹ ਵਿਚਾਰ ਦੇ ਰਿਹਾ ਕਿ ਇਹ ਸਾਰੇ ਰਸ ਛੱਡ ਦੇ, ਫਿਰ ਬਣ ਜਾ ਵੈਸ਼ਨੂੰ। ਏਤੇ ਰਸ ਛੋੜ ਹੋਵੈ ਸੰਨਿਆਸੀ, ਇਹ ਰਸ ਸਾਰੇ ਛੱਡੇ ਤੇ ਫਿਰ ਸੰਨਿਆਸੀ ਹੋ ਤੇ ਤਾਂ ਮੈਂ ਮੰਨਾਂ ਤੈਨੂੰ। ਨਾਨਕ ਕਹਿ ਵਿਚਾਰਾ, ਨਾਨਕ ਇਹ ਵਿਚਾਰ ਦੇ ਰਿਹਾ, ਇਹ ਤੇ ਤੂੰ ਛੱਡ ਨਹੀਂ ਸਕਦਾ, ਅੰਨ ਪਾਣੀ ਤੂੰ ਛੱਡ ਨਹੀਂ ਸਕਦਾ। ਹੁਣ ਜੀਵ ਕਾਤ ਹੁੰਦਾ ਜੀ, ਜੀਵ ਕਿਹਨੂੰ ਕਿਹਾ? ਜੀਵ ਦੀ ਡੈਫੀਨੇਸ਼ਨ ਗੁਰਬਾਣੀ ਵਿੱਚ ਹੈ, ਕਿ ਜੇਤੇ ਦਾਣੇ ਅੰਨ ਕੇ ਜੀਅ ਬਾਝ ਨਾ ਕੋਇ। ਅੰਨ ਦੇ ਦਾਣੇ ਕੋਈ ਵੀ ਜਿਹੜੇ ਜੀਵਾਂ ਤੋਂ ਬਿਨਾਂ ਨਹੀਂ ਹੈ। ਪਹਿਲਾ ਪਾਣੀ ਜੀਉ ਹੈ ਜਿਤ ਹਰਿਆ ਸਭ ਕੋਈ। ਉਹ ਤਾਂ ਸਾਰੇ ਖਾਈ ਜਾਂਦੇ ਹੋ, ਪਾਣੀ ਪੀ ਜਾਂਦੇ ਹੋ, ਛਕੀ ਜਾਂਦੇ ਹੋ, ਅੰਨ ਸਾਰੇ ਖਾਈ ਜਾਂਦੇ ਹੋ। ਤੇ ਗੁਰੂ ਸਾਹਿਬ ਕਹਿੰਦੇ ਨੇ ਅੰਨ ਜਿਹੜਾ, ਜੇਤੇ ਦਾਣੇ ਅੰਨ ਕੇ ਜੀਆਂ ਬਾਝ ਨਾ ਕੋਈ, ਤੇ ਫਿਰ ਜੀਵ ਘਾਤ ਜੀਵ ਖਾਣ ਦੇ ਛੱਡ ਕੇ ਕਿਹੜੀ ਚੀਜ਼ ਖਾਈਏ ਫਿਰ? ਮੈਨੂੰ ਉਹ ਚੀਜ਼ ਦੱਸ ਦਿਓ ਜਿਹਦੇ ਵਿੱਚ ਜੀਵ ਨਹੀਂ ਹਨ। ਕੈਸਾ ਵਹਿਮ, ਕੈਸਾ ਪਖੰਡ ਸਿੱਖ ਧਰਮ ਵਿੱਚ ਪਾਲ ਲਿਆ ਇਹਨਾਂ ਲੋਕਾਂ ਨੇ। ਕਿਆ ਸਿੱਖਾਂ ਨੂੰ ਕੀ ਬਣਾਉਣਾ ਚਾਹੁੰਦੇ ਹੋ ਤੁਸੀਂ? ਗਿੱਦੜ ਬਣਾਉਣਾ ਚਾਹੁੰਦੇ ਹੋ? ਇਹ ਵੀ ਜਿਹੜੇ ਸ਼ਿਕਾਰ ਖੇਡਦੇ ਸਨ, ਜੰਗ ਯੁੱਧ ਦੀ ਪ੍ਰੈਕਟਿਸ ਹੁੰਦੀ ਸੀ ਉਹਦੇ ਨਾਲ। ਗੁਰੂ ਸਾਹਿਬ, ਗੁਰੂ ਹਰਗੋਬਿੰਦ ਸਾਹਿਬ ਨੇ ਇਸੇ ਵਾਸਤੇ ਮੱਲ ਅਖਾੜੇ ਬਣਾਏ ਸਨ ਔਰ ਸ਼ਸਤਰਾਂ ਦੇ ਅਭਿਆਸ ਕਰਾਏ ਸਨ ਵੀ ਸਿੰਘ ਸੂਰਮੇ ਬਣਨ। ਤੇ ਤੁਸੀਂ ਕੀ ਇਹਨਾਂ ਨੂੰ ਹਿਜੜੇ ਬਣਾਉਣਾ ਚਾਹੁੰਦੇ ਹੋ ਸਾਰਾ ਕੁਝ ਛਡਾ ਕੇ? ਉਹ ਭਾਈ, ਮਿਹਰਬਾਨੀ ਕਰੋ ਸਿੱਖ ਕੌਮ ਉੱਤੇ, ਇਹ ਸਿੱਖ ਕੌਮ ਦੇ ਦੁਸ਼ਮਣ ਨਾ ਬਣੋ। ਤੇ ਸਿੱਖਾਂ 'ਚ ਕਦੇ ਮਾਸ ਦੇ ਝਗੜੇ, ਕਦੇ ਨਾਨਕਸ਼ਾਹੀ ਕੈਲੰਡਰ ਦੇ ਝਗੜੇ, ਕਦੇ ਰਹਿਤ ਮਰਯਾਦਾ ਦੇ ਝਗੜੇ, ਕਦੇ ਦਸਮ ਗ੍ਰੰਥ ਦੇ ਝਗੜੇ ਪਾ ਕੇ ਸਿੱਖਾਂ ਨੂੰ ਵੰਡੋ ਨਾ। ਤੇ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਵਿਚਾਰ ਨੂੰ ਸਮਝੋ ਤੇ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਗਲਤ ਅਰਥ ਕਰਕੇ ਲੋਕਾਂ ਨੂੰ ਭੁਲੇਖਾ ਨਾ ਪਾਓ। ਤੇ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਮਹਾਰਾਜ ਵੀ ਸਿਰਫ ਇਹ ਬਾਰਾਂ ਸੌ ਉਨਾਨਵੇਂ ਨੱਬੇ ਪੰਨੇ ਤੇ ਗੁਰੂ ਸਾਹਿਬ ਨੇ ਮਾਸ ਨੂੰ ਸਬਜੈਕਟ ਬਣਾ ਕੇ, ਵਿਸ਼ਾ ਬਣਾ ਕੇ ਗੱਲ ਕੀਤੀ ਹੋਈ ਹੈ। ਇੱਥੇ ਮਾਸ ਦੇ ਹੱਕ ਵਿੱਚ ਇਹ ਸ਼ਬਦ ਆਏ ਨੇ, ਇੱਥੇ ਮਾਸ ਦੇ ਖਿਲਾਫ ਨਹੀਂ ਆਏ ਹੋਏ। ਇਹ ਮੇਰੇ ਤੋਂ ਜ਼ਿਆਦਾ ਹੀ ਵਿਦਵਾਨ ਹੋ, ਸਭ ਮੇਰੇ ਤੋਂ ਜ਼ਿਆਦਾ ਪੜ੍ਹੇ ਲਿਖੇ ਹੋ। ਆਪ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਕਰ ਲਓ, ਨਹੀਂ ਤੇ ਪ੍ਰੋਫੈਸਰ ਸਾਹਿਬ ਸਿੰਘ ਜੀ ਦੇ ਕੀਤੇ ਹੋਏ ਅਰਥ ਗੁਰੂ ਗ੍ਰੰਥ ਸਾਹਿਬ ਦਰਪਣ ਪੋਥੀਆਂ ਚੋਂ ਅਰਥ ਪੜ੍ਹ ਕੇ ਦੇਖ ਲਓ ਕਿ ਇਹਦੇ ਕੀ ਅਰਥ ਕੀਤੇ ਗਏ ਹਨ, ਹੋਰ ਵਿਦਵਾਨਾਂ ਨੇ ਕੀ ਕੀਤੇ ਹਨ। ਹਾਂ, ਇਹ ਜਿਹੜੇ ਮਾਸ ਦੇ ਖਿਲਾਫ ਹਨ, ਇਹ ਬਦੋ ਬਦੀ ਖਿੱਚ ਧਰੂ ਕੇ ਅਰਥ ਹੋਰ ਕਰੀ ਜਾਣ ਤੇ ਪਈ ਕਰੀ ਜਾਣ। ਤੋ ਲਿਹਾਜ਼ਾ ਇਹ ਬੜੀ ਦੇਰ ਦਾ ਇਹ ਮਸਲਾ ਚਰਚਾ ਵਿੱਚ ਹੈ। ਮੈਂ ਇਸ ਮਸਲੇ ਦੇ ਵਿੱਚ ਗੁਰਬਾਣੀ ਦੀ ਕੀ ਰੋਸ਼ਨੀ ਹੈ, ਗੁਰਬਾਣੀ ਮਾਸ ਖਾਣੇ ਮਨਾ ਨਹੀਂ ਕਰਦੀ। ਹਾਂ, ਇੱਕ ਗੱਲ ਜ਼ਰੂਰ ਹੈ ਕਿ ਗੁਰਬਾਣੀ ਇਹ ਜ਼ਰੂਰ ਕਹਿੰਦੀ ਹੈ, ਬਾਬਾ ਹੋਰ ਖਾਣਾ ਖੁਸ਼ੀ ਖੁਆਰ, ਜਿਤ ਖਾਧੈ ਤਨ ਪੀੜੀਐ ਮਨ ਮੇਂ ਚਲੇ ਵਿਕਾਰ। ਭਾਈ, ਐਸੇ ਹੋਰ ਖਾਣੇ ਨਾ ਖਾਓ ਜਿਨ੍ਹਾਂ ਦੇ ਖਾਣ ਨਾਲ ਤੁਹਾਡਾ ਮਨ ਵਿਕਾਰੀ ਹੋ ਜਾਏ ਤੇ ਤਨ ਤਨ ਰੋਗੀ ਹੋ ਜਾਏ। ਅਗਰ ਕਿਸੇ ਨੂੰ ਮੈਡੀਕਲੀ ਤੌਰ ਤੇ ਮਨਾ ਕੀਤਾ ਗਿਆ ਵੀ ਤੁਸੀਂ ਮੀਟ ਨਾ ਖਾਓ, ਤੁਹਾਨੂੰ ਠੀਕ ਨਹੀਂ ਰਹੇਗਾ, ਉਹ ਵਾਕਿਆ ਨਾ ਖਾਏ। ਜਿਸ ਨੂੰ ਜਾਂ ਕੋਈ ਅਗਰ ਮਾਸ ਖਾਂਦਾ ਤਾਂ ਉਹਦੇ ਦਿਮਾਗ 'ਚ ਵਹਿਮ ਹੈ, ਉਹਦੀ ਸੁਰਤੀ ਟੁੱਟਦੀ ਹੈ, ਤਾਂ ਨਾ ਖਾਓ ਭਾਈ। ਕੋਈ ਪਾਬੰਦੀ ਵੀ ਨਹੀਂ ਵੀ ਜ਼ਬਰਦਸਤੀ ਖਾਓ ਹੀ ਤੁਸੀਂ ਖਾਓ। ਤੇ ਜਿਹੜੇ ਖਾਂਦੇ ਨੇ ਉਹਨਾਂ ਨੂੰ ਨਿੰਦਣਾ, ਉਹਨਾਂ ਨੂੰ ਨਾਸਤਿਕ ਸਮਝਣਾ, ਉਹਨਾਂ ਨੂੰ ਮਨਮੁਖ ਸਮਝਣਾ, ਇਹ ਬੜੀ ਭਾਰੀ ਬੇਵਕੂਫੀ ਹੈ। ਇਸ ਪਾਸੇ ਦਿਮਾਗ ਆਪਣਾ ਠਿਕਾਣੇ ਕਰ ਲੈਣ ਇਹ ਲੋਕ ਜਿਹੜੇ ਐਸੀਆਂ ਗੱਲਾਂ ਕਰਦੇ ਨੇ। ਇਹ ਗੁਰੂ ਗ੍ਰੰਥ ਸਾਹਿਬ ਦੇ ਵਿਰੋਧੀ ਲੋਕ ਹਨ ਜਿਹੜੇ ਮਾਸ ਦੇ ਖਿਲਾਫ ਬੋਲ ਕੇ ਸਿੱਖਾਂ ਵਿੱਚ ਵੰਡੀਆਂ ਪਾ ਰਹੇ ਨੇ ਭਾਈ। ਤੋ ਇਸ ਵਾਸਤੇ ਇਸ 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 ਵਹਿਮ ਦਾ ਪ੍ਰਚਾਰ ਜਿਹੜਾ ਕਰਨਾ, ਇਹ ਬਹੁਤ ਬੜਾ ਭਾਰੀ ਗਲਤ ਹੈ। ਗੁਰਮਤਿ ਮਾਸ ਖਾਣਾ ਮਨਾ ਨਹੀਂ। ਇਸ ਵਾਸਤੇ ਜਦੋਂ ਅਸੀਂ ਅੰਮ੍ਰਿਤ ਖੰਡੇ ਦੀ ਪੋਲ ਲੈਣ ਜਾਂਦੇ ਹਾਂ, ਸਾਨੂੰ ਉੱਥੇ ਕੁੱਠਾ ਮਾਸ ਮਨਾ ਕੀਤਾ ਜਾਂਦਾ। ਮਾਸ ਮਨਾ ਨਹੀਂ ਕੀਤਾ ਜਾਂਦਾ, ਕੁੱਠਾ ਮਨਾ ਕੀਤਾ ਜਾਂਦਾ। ਫਿਰ ਇਹ ਉਧਰੋਂ ਕਹਿੰਦੇ ਨਹੀਂ ਰਹਿਤ ਮਰਿਆਦਾ ਪੰਥਕ ਫੈਸਲਾ ਹੈ, ਤੇ ਪੰਥਕ ਫੈਸਲੇ ਵਿੱਚ ਅਗਰ ਇਹ ਚੀਜ਼ ਲਿਖੀ ਹੈ ਤੇ ਫਿਰ ਪੰਥਕ ਫੈਸਲੇ ਨੂੰ ਚੈਲੰਜ ਕਰਨ ਵਾਲੇ ਉਹ ਉਹ ਮਨਮੁਖ ਹੈ ਨਹੀਂ ਜਾ ਕੇ ਜੇ ਪੰਥਕ ਫੈਸਲੇ ਨੂੰ ਮੰਨਣ ਵਾਲੇ। ਹਾਂ, ਮੰਨਦਾ ਮੈਂ ਰਹਿਤ ਮਰਿਆਦਾ ਵਿੱਚ ਬਹੁਤ ਸਾਰੀਆਂ ਗਲਤੀਆਂ ਵੀ ਰਹਿ ਗਈਆਂ ਨੇ, ਬਹੁਤ ਸਾਰੀਆਂ ਕਮੀਆਂ ਵੀ ਹਨ। ਇਸ ਤੋਂ ਅਗਲਾ ਵਿਸ਼ਾ ਮੈਂ ਰਹਿਤ ਮਰਿਆਦਾ ਦੀ ਸ਼ੁਰੂ ਕਰਾਂਗਾ ਵੀ ਕਿਹੜੀ ਕਿਹੜੀਆਂ ਚੀਜ਼ਾਂ ਰਹਿਤ ਮਰਿਆਦਾ ਵੀ ਜਿਹੜੀਆਂ ਉਹਨਾਂ ਦੇ ਗੌਰ ਕਰਨ ਦੀ ਲੋੜ ਹੈ, ਉਹਨਾਂ ਨੂੰ ਬਦਲਣ ਦੀ ਲੋੜ ਹੈ, ਜਿਹੜੀਆਂ ਮਨਮਤ ਵਾਲੀਆਂ ਗੱਲਾਂ ਉਹਦੇ ਵਿੱਚ ਆ ਗਈਆਂ ਨੇ।
ਜਾਂ ਕੱਚੀਆਂ ਬਾਣੀਆਂ ਸ਼ਾਮਲ ਹੋ ਗਈਆਂ ਨੇ ਸਾਡੇ ਨਿਤਨੇਮ ਵਿੱਚ, ਅੰਮ੍ਰਿਤ ਸੰਚਾਰ ਵਿੱਚ, ਉਹਨਾਂ ਦਾ ਮੈਂ ਜ਼ਰੂਰ ਜ਼ਿਕਰ ਕਰਾਂਗਾ। ਰਹਿਤ ਮਰਿਆਦਾ ਟਾਕ ਵੀ ਮੈਂ ਅਗਲਾ ਛੇੜਾਂਗਾ। ਲੇਕਿਨ ਜਿਹੜੀਆਂ ਗੱਲਾਂ ਠੀਕ ਨੇ ਭਾਈ, ਉਹਨਾਂ ਨੂੰ ਤਾਂ, ਜਿਹੜੀਆਂ ਗੁਰੂ ਗ੍ਰੰਥ ਸਾਹਿਬ ਦੇ ਆਧਾਰਿਤ ਨੇ, ਉਹਨਾਂ ਨੂੰ ਤਾਂ ਪ੍ਰਮਾਣ ਕਰੀਏ ਅਸੀਂ। ਤੋ ਲਿਹਾਜ਼ਾ ਅੱਜ ਇਸ ਵਿਸ਼ੇ ਦੀ ਅਸੀਂ ਇੱਥੇ ਸਮਾਪਤੀ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।